ਬੀਐਸਪੀ ਸਭ ਦੇ ਸ਼ਾਹਪੁਰ ਦਾ ਚਾਰ ਮਾਨਯੋਗ ਜੀ ਵੀ ਪੰਜਾਬ ਸ੍ਰੀ ਗੁਰਜਤ ਜੀ ਔਰ ਅਸਰ ਤੇ ਸਾਹ ਮਾਤਾ ਜੀ ਸਿੰਘ ਖੱਟ ਜੀ ਤੇ ਜਿਸਨ ਨਿਰਦੇਸ਼ਾਂ ਤੇ ਜਾਣ ਕੀਤਾ ਉਹਨਾਂ ਦੇ ਕੋਲੋਂ ਸਾਹ ਔਰ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨਾਂ ਮਾਨਯੋਗ ਜੀ ਦੇ ਸਾਹਮਣੇ ਆ ਉਹਨਾਂ ਦੇ ਅਨੁਸਾਰ ਇਲਾਕੇ ਵਿੱਚ ਲਾਇਨ ਆਰਡਰ ਨੂੰ ਵਰਤੇ ਰੱਖਣਾ ਮੇਰੀ ਪਹਿਲ ਹੋਵੇ ਜੀ ਔਰ ਨਾਲ ਨਾਲ ਜੋ ਪੰਜਾਬ ਦੇ ਨਸ਼ਿਆਂ ਦਾ ਮੁੱਦਾ ਹੈਗਾ ਉਹਨੂੰ ਕਲੀਅਰ ਕਰਨ ਲਈ ਹਰ ਤਰ੍ਹਾਂ ਦਾੰਦਾ ਕੀਤਾ ਜਾ ਰਿਹਾ ਜਿਹੜੇ ਇਲਾਕੇ ਚ ਨਸ਼ਾ ਰਚਣ ਵਾਲੇ ਹੈਗੇ ਨੇ ਉਹਨਾਂ ਨੂੰ ਕਰੂਨ ਦਿੱਤਾ ਉਹਨਾਂ ਨੂੰ ਜਲਦੀ ਤੋਂ ਜਲਦੀ ਬਸਤਰ ਕਰਕੇ ਜ਼ਿਲ੍ਹਾ ਬਣ ਕੀਤਾ ਜਾਊਗਾ ਔਰ ਜਿਹੜੇ ਇਸ ਬਿਮਾਰੀ ਚ ਲਪਟੋ ਚੁੱਕੇ ਨੇ ਮਾਰ ਹੋ ਚੁੱਕੇ ਨੇ ਉਹਨਾਂ ਦਾ ਇਲਾਜ ਕਰਾਉਣ ਲਈ ਪਬਲਿਕ ਨੂੰ ਤੁਹਾਡੇ ਦਰਿਯੇ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰਨ ਕਿ ਅਸੀਂ ਉਹਨਾਂ ਨੂੰ ਦਵਾਈ ਦਾ ਇਲਾਜ ਕਰਾਉਣ ਲਈ ਹਰ ਤਰ੍ਹਾਂ ਦਾ ਲੱਭਦੇ ਹਾਂ ਜੋ ਅੱਜ ਦੇ ਜੋ ਜੋਕੇ ਸਮੇਂ ਅਨੁਸਾਰ ਨਵੇਂ ਕਾਨੂੰਨ ਜਾਂ ਦਰਤਾ ਹਰ ਤਰ੍ਹਾਂ ਦੇ ਐਗਜ਼ੀਮੈਂਟ ਕੀਤੇ ਜਾਂਦੇ ਨੇ ਬਜ਼ੁਰਗਾਂ ਨੂੰ ਲੇਡੀਜ਼ ਨੂੰ ਉਹਨਾਂ ਦੇ ਘਰ ਜਾ ਕੇ ਇਨਸਾਫ ਦੇਣ ਲਈ ਹਰ ਤਰ੍ਹਾਂ ਦਾ ਅਫਰਿਸ ਕੀਤਾ ਜਾਂਦਾ। ਥਾਣੇ ਰੱਖਦਾ ਥਾਣੇ ਤੇ ਲਾਇਨ ਆਰਡਰ ਵਰਕਰ ਰੱਖਣ ਲਈ ਨਾਤੇ ਰਸਤਾ ਮੇਰੇ ਵੱਲੋਂ ਖੁਦ ਐਗਜ਼ੀਮੈਂਟ ਕੀਤੇ ਜਾਂਦੇ ਆ ਜਿਹੜੇ ਬਾਹਰੇ ਅੰਸਰ ਕੋਈ ਬਿੱਲੜਾ ਹੁਲੜਾ ਬਾਜਾ ਬਿਨਾਂ ਨੰਬਰ ਦੇ ਟੱਕ ਹੁੰਦੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ। ਕੁਝ ਟਰੈਕਟਰਾਂ ਤੇ ਵੀਰ ਡਿਸਪੀਕਰ ਲਾਏ ਆ ਜਾਂ ਉਹਨਾਂ ਨੇ ਡੰਬਲ ਪੇਟਾਂ ਨਹੀਂ ਲਾਈਆਂ ਇਸ ਤਰ੍ਹਾਂ ਇਹ ਵੀ ਦੇਖਲਾ ਤੇ ਲੋੜ ਨੂੰ ਸਾਫ ਪੂਰੀ ਕਰਨ ਦੇ ਜਿਹੜੇ ਬੱਚੇ ਆ 11 ਸਾਲ ਤੋਂ ਘੱਟ ਉਹਨਾਂ ਨੂੰ ਅਸੀਂ ਪਹਿਲਾਂ ਵੀ ਇੱਕ ਬਫਰ ਸਮੇਂ ਗ੍ਰਸਟ ਕੀਤੀ ਆ ਕਿ ਉਹਨਾਂ ਦੇ ਮਾਪਿਓ ਦੀ ਖਲਾਫੀ ਜੋ ਅੱਜ ਵੀ ਇਸ ਗੱਲ ਤੋਂ ਨਹੀਂ ਸਮਝੇ ਉਹਨਾਂ ਲਈ ਵੀ ਕੋਈ ਹੰਦਸ ਪਿਆ ਬਚਾਜਾ ਹਰ ਥਾਣੇ ਤੇ ਕਿ ਦੀ ਖਾਸ ਸਰਵਾਈ ਹੋਣ ਲਈ ਪਲੀਸ ਸਾਡੇ 24 ਘੰਟੇ ਹਾਜ਼ਰ ਹੈ ਮੈਂ ਵੀ ਆਪਣੇ ਦਫਤਰ ਆਪਣੇ ਇਲਾਕੇ ਦੇ 24 ਘੰਟੇ ਲਈ ਕੰਮ ਕਰ ਲਈ ਹਰ ਗੱਲ ਸੁਣ ਲਈ ਹਰ ਕੇਸ ਲਈ ਅੱਜ ਨਾ ਪਬਲਿਕ ਨੂੰ ਮੇਰੀ ਰਿਕਵੈਸਟ ਹੈ ਕਿ ਮੈਨੂੰ ਹਮੇਸ਼ਾ ਡਾਇਰੈਕਟਲੀ ਆਪਣੇ ਕੰਮ ਦੱਸ ਸਕਦੇ ਆ ਕਿ ਤਾਂ ਕਿ ਉਹਨਾਂ ਦਾ ਸਮੇਂ ਸਿਰ ਕੰਮ ਕਰ ਸਕਣ ਕੋਚ انسان ਬਿਨਾ ਗੱਲ ਤੋਂ ਨਾ ਕਰੋ ਤੇ ਥਾਣਿਆਂ ਚ ਜਾਂ ਦਫਤਰਾਂ ਚ ਕਉਂਦੇ ਆ ਉਹਨਾਂ ਨੂੰ ਰਿਕਵੈਸਟ ਹੈ ਕਿ ਉਹ ਪੁਲਿਸ ਨੂੰ ਆਪਣਾ ਕੰਮ ਕਰਦੇ ਆ ਤਾਂ ਕਿ ਪੁਲਿਸ ਦਾ ਸਮੇਂ ਸਿਰ ਜਿਹੜਾ ਇਨਸਾਨ ਪੁਲਿਸ ਦੇ ਕੰਮ 'ਚ ਬਿਨਾਂ ਵਜ੍ਹਾ ੜਕੜ ਆਉਂਦਾ ਉਹਨਾਂ ਨੂੰ ਵੀ ਇਹ ਸਿਖਾਸ਼ ਕਰਾਂ ਕਿ ਉਹ ਇਹੋ ਜਿਹਾ ਕੰਮ ਨਾ ਕਰਨ ਅਸੀਂ ਹਰ ਇਨਸਾਨ ਨੂੰ ਕਿਹਾ ਕਿਸੇ ਪਾਰਟੀ ਵਰ ਤੋਂ ਸਰਕਾਰ ਤੇ ਬੇਨਤੀ ਸਾਡੀ ਗੱਲ ਦੀ ਹੈ ਔਰ ਅਸੀਂ ਦੇਵਾਗੇ ਤੇ ਜੋ ਮੀਡੀਆ ਨੇ ਬਹੁਤ ਵੱਡਾ ਰੋਲ ਪੰਜਾਬ ਦੀ ਖੁਸ਼ਹਾਲੀ ਲਈ ਅਦਾ ਕੀਤਾ ਤੁਹਾਡਾ ਵੀ ਧੰਨਵਾਦ ਔਰ ਤੁਹਾਡੇ ਜਰੀਏ ਹਰ ਇਨਸਾਨ ਤੱਕ ਅਸੀਂ ਰਿਕਵੈਸਟ ਕਰਦੇ ਆਂ ਕਿ ਉਹ ਪੁਲਿਸ ਨੂੰ ਸਪੋਰਟ ਕਰਨ ਤਾਂ ਕਿ ਅਸੀਂ ਲੋਨ ਚੇਤਰ ਐ ਪ੍ਰਮਾਟਕਸ ਜੀਏ ਔਰ ਪਬਲਿਕ ਜਿਹੜੀ ਹੈ ਉਹ ਆਪਣੇ ਸੁਖੀ ਜੀਵਨ ਆਪਣੇ ਘਰਾਂ ਵਿੱਚ ਗੁਜ਼ਾਰ ਔਰ ਪੰਜਾਬ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨ ਹੈਗੀਆਂ ਸਮੇ ਸਮੇਂ ਤੇ ਆਈਆਂ ਕੋਈ ਵਿਹਲੜ ਵਿਚਾਰ ਲੈ ਕੇ ਕੰਮ ਦਾ ਜਾਂ ਬਾਹਰ ਆਪਣਾ ਸ਼ੋਅ ਆਫ ਕਰਦਾ ਉਹਦੀ ਨਾ ਕਰਨ ਔਰ ਜਿਹੜੇ ਮੇਲੇ ਚ ਹਾੜ ਲਗੇ ਹੈ ਉਹ ਜਿੱਥੇ ਵੀ ਕਿਸੇ ਸੱਜਣ ਨੇ ਕਰਵਾਣਾ ਚਾਹੁੰਦੇ ਆ ਕੋਈ ਸਸਤਾ ਕਰਵਾਣਾ ਚਾਹੁੰਦੇ ਨੇ ਉਹ ਕਿਰਪਾ ਕਰਕੇ ਆਪਣੀਆਂ ਮંજੂਰੀਆਂ ਲੈ ਤਾਂ ਕਿ ਅਸੀਂ ਉਹਨਾਂ ਦੀ ਤੇ ਤੁਕੀ ਜਗ੍ਹਾ ਤੇ ਉਹਨਾਂ ਨੂੰ ਸਪੋਰਟ ਵੀ ਕਰੀਏ ਤੇ ਉੱਥੇ ਉਹ ਆਪਣੇ ਆਪ ਨਾਲ ਖੜਾ ਹੋ ਜਾਈਏ ਥੈਂਕ ਯੂ